ਅੱਜ ਸਦਨ ਦਾ ਦੂਜਾ ਤੇ ਆਖਰੀ ਦਿਨ ਹੈ ਔਰ ਅੱਜ ਦੇ ਦਿਨ ਉਮੀਦ ਹੈ ਕਿ ਲੋਕਾਂ ਨੂੰ ਕਿਸ ਤਰੀਕੇ ਨਾਲ ਜਿਹੜੀਆਂ ਇਹ ਸੁਵਿਧਾਵਾਂ ਦਿੱਤੀਆਂ ਜਾਣੀਆਂ ਨੇ, ਖਾਸ ਤੌਰ ਤੇ ਹੜ੍ਹ ਪ੍ਰਭਾਵਿਤ ਲੋਕਾਂ ਵਾਸਤੇ ਕਿਵੇਂ ਉਹ ਸਲੈਬਾਂ ਵਧਾਈਆਂ ਜਾਣਗੀਆਂ, ਤਾਂ ਆਪੋਜੀਸ਼ਨ ਆਪੋ ਆਪਣਾ ਪੱਖ ਰੱਖ ਰਹੀ ਹੈ। ਮੇਰੇ ਨਾਲ ਜਾਖੜ ਸਾਹਿਬ ਨੇ। ਜਾਖੜ ਸਾਹਿਬ, ਕੀ ਉਮੀਦ ਰੱਖਦੇ ਹੋ ਅੱਜ? ਬੇਸਿਕਲੀ ਸੈਸ਼ਨ ਤਾਂ ਇਸੇ ਕਰਕੇ ਬੁਲਾਇਆ ਕਿ ਲੋਕਾਂ ਨੂੰ ਸੁਵਿਧਾਵਾਂ ਵੱਧ ਮਿਲ ਸਕਣ, ਸਲੈਬਾਂ ਵਧਾਈਆਂ ਜਾ ਸਕਣ। ਕੀ ਉਮੀਦ ਰੱਖਦੇ ਹੋ?
ਨਹੀਂ, ਉਮੀਦ ਤਾਂ ਹੁਣ ਤਾਂ ਕੋਈ ਜਿਹੜਾ ਪਹਿਲਾ ਦਿਨ ਵੇਖਿਆ ਉਮੀਦ ਤਾਂ ਨਹੀਂ ਹੈ। ਆਹ ਸਲੈਬਾਂ ਵਾਲੀ ਤੁਸੀਂ ਜਿਹੜੀ ਗੱਲ ਕੀਤੀ, ਦੇਖੋ ਬਹੁਤ ਵਧੀਆ ਤੁਸੀਂ ਉਦਾਹਰਣ ਦਿੱਤਾ ਵੀ ਇਸ ਕਰਕੇ ਸੈਸ਼ਨ ਬੁਲਾਇਆ ਸੀ। ਤਿੰਨ ਚੀਜ਼ਾਂ ਮੇਰੇ ਸਮਝ ਲੱਗੀ ਸੀ। ਜ਼ਿੰਮੇਵਾਰੀ ਫਿਕਸ ਕਰਨ ਵਾਸਤੇ ਵੀ ਆ ਕਿਉਂ ਹੋਇਆ, ਕਿਹਦਾ ਫੇਲੀਅਰ ਸੀ। ਦੇਖੋ ਰੱਬ ਦੀ ਆਪਣੇ ਮਾਰ ਤਾਂ ਸੀਗੀ, ਮਤਲਬ ਕੁਦਰਤੀ ਆਫਤ ਤਾਂ ਸੀਗੀ, ਨੋ ਡਾਊਟ, ਲੇਕਿਨ ਉੱਥੇ ਸਰਕਾਰ ਦਾ ਵੀ ਫੇਲੀਅਰ ਸੀ। ਇੱਕ ਤਾਂ ਉਹ ਫਿਕਸ ਕਰੀਏ, ਫਿਰ ਗਾਂਹ ਤੋਂ ਮਤਲਬ ਜੇ ਇਹ ਜਿਹੇ ਹਾਲਾਤ ਫੇਰ ਬਣਦੇ ਆਪਾਂ ਕੀ ਕਰ ਸਕਦੇ ਹਾਂ ਵੀ ਇੰਨਾ ਨੁਕਸਾਨ ਨਾ ਹੋਵੇ। ਤੇ ਤੀਜੀ ਜਿਹੜਾ ਮੁਆਵਜ਼ਾ, ਉਹਨੂੰ ਲਿਸਟਾਂ ਨੂੰ ਅਪਡੇਟ ਜਿਵੇਂ ਤੁਸੀਂ ਕਹਿ ਰਹੇ ਹੋ, ਕਿਉਂਕਿ ਪੁਰਾਣੀ ਲਿਸਟ ਬਣੀ ਹੋਈ ਹੈ। ਤਿੰਨਾਂ ਚੀਜ਼ਾਂ ਦੇ ਉੱਤੇ ਗੱਲ ਨਹੀਂ ਹੋਈ ਅੰਦਰ। ਮੈਂ ਤਾਂ ਸਾਰੇ ਦਿਨ ਗਿਆਰਾਂ ਤੋਂ ਲੈ ਕੇ ਸੱਤ ਵਜੇ ਤੱਕ ਬੈਠਾ ਸੀ, ਕੋਈ ਗੱਲ ਨਹੀਂ ਹੋਈ। ਹੁਣ ਮੈਂ ਉਦਾਹਰਣ ਦਿੰਦਾ, ਮੈਂ ਲਿਸਟ ਲੈ ਕੇ ਆਇਆ ਆਪਣੀ। ਆ ਲਿਸਟ ਹੈਗੀ ਰਿਵਾਈਜ਼ਡ ਲਿਸਟ ਆਫ ਨੋਰਮਸ, ਆਪਣੇ ਜਿਹੜੇ ਐਨਡੀਆਰਐਫ ਦੇ ਤੇ ਐਸਡੀਆਰਐਫ ਦੇ, ਜਿਹੜਾ ਨੈਸ਼ਨਲ ਡਿਜ਼ਾਸਟਰ ਰਿਲੀਫ ਫੰਡ ਹੈ। ਇਹਦੇ ਵਿੱਚ ਆਹ ਦੇਖੋ, ਆ ਮੈਂ ਹਾਈਲਾਈਟ ਕੀਤਾ ਹੈ for agriculture crops and horticulture crops, ਮਤਲਬ ਤੁਸੀਂ ਹਾਈਲਾਈਟ ਪੋਰਸ਼ਨ ਦਿਖਾਓ। ਆ ਮੈਂ ਗੱਲ ਇਸ ਕਰਕੇ ਕਹਿ ਰਿਹਾ ਵੀ ਮੇਰੇ ਅਬੋਹਰ, ਸਾਡੇ ਅਬੋਹਰ ਦੇ ਵਿੱਚ, ਅਬੋਹਰ ਬਲਵਾਣਾ ਜਿਹੜਾ ਏਰੀਆ ਹੈ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਉੱਥੇ ਸਾਨੂੰ ਮਾਰ ਪਈ ਇੱਕ ਅਗਸਤ ਨੂੰ। ਛੇ ਘੰਟੇ ਦੇ ਵਿੱਚ ਇੱਕ ਮਹੀਨੇ ਦੇ ਬਰਾਬਰ ਦਾ ਮੀਂਹ ਪੈ ਗਿਆ। ਸਾਡੇ ਉੱਥੇ ਪਚੱਤਰ ਹਜ਼ਾਰ ਏਕੜ ਬਾਗ ਹੈ, ਬਾਗਾਂ ਦੀ ਤਾਂ ਗਿਰਦਾਵਰੀ ਨਹੀਂ ਹੋ ਰਹੀ। ਹੁਣ ਬਾਗ ਜਿਹੜਾ ਕੋਈ ਕਿਸਾਨ ਲਾਂਦਾ ਹੈ, ਉਹ ਜੇ ਨਵਾਂ ਬਾਗ ਲਾਂਦਾ ਹੈ, ਉਹਨੂੰ ਪੰਜ ਸਾਲ ਤਾਂ ਉਹ ਬੱਚਿਆਂ ਵਾਂਗੂ ਪਾਲਦਾ ਹੈ, ਪੰਜ ਤੋਂ ਸੱਤ ਸਾਲ ਤੋਂ ਫਰੂਟ ਹੀ ਨਹੀਂ ਦਿੰਦਾ। ਹੁਣ ਜਿਨ੍ਹਾਂ ਦੇ ਬਾਗਾਂ ਦੇ ਬਾਗਾਂ ਦੇ ਨੁਕਸਾਨ ਹੋਏ ਹੈ, ਇਸ ਸੈਂਟਰਲ ਗਵਰਨਮੈਂਟ ਤੱਕ ਪੈਸੇ ਭੇਜ ਰਹੀ ਹੈ, ਸਟੇਟ ਗਵਰਨਮੈਂਟ ਦੀ ਲਿਸਟ 'ਚ ਵੀ ਹੈ, ਪਰ ਗਿਰਦਾਵਰੀ ਨਹੀਂ ਹੋ ਰਹੀ। ਇਹਦੇ ਉੱਤੇ ਆਪਾਂ ਜੇ ਚਰਚਾ ਕਰਦੇ, ਹੋ ਸਕਦਾ ਸਰਕਾਰ ਨੂੰ ਪਤਾ ਨਾ ਹੋਵੇ, ਤੇ ਅੰਦਰ ਜੇ ਗੱਲ ਕਰਦੇ ਤਾਂ ਪਤਾ ਲੱਗ ਜਾਂਦਾ।
ਇੰਨਾ ਵੱਡਾ ਨੁਕਸਾਨ ਹੈ, ਗਵਰਨਮੈਂਟ ਨੂੰ ਨਹੀਂ ਪਤਾ ਹੋਣਾ।
ਨਹੀਂ ਹੋ ਸਕਦਾ, ਇਸ ਕਰਕੇ ਸੈਸ਼ਨ ਬੁਲਾਇਆ। ਚਲੋ ਸਰਕਾਰਾਂ ਤੋਂ ਗਲਤੀ ਹੋ ਜਾਂਦੀ ਹੈ, ਕੋਈ ਇਹਦੇ ਵਿੱਚ ਵੱਡੀ ਗੱਲ ਥੋੜੀ ਹੈ, ਲੇਕਿਨ ਸੈਸ਼ਨ ਤਾਂ ਇਸ ਕਰਕੇ ਹੀ ਬੁਲਾਇਆ ਸੀ ਨਾ ਵੀ ਇਹ ਇਹ ਜੀ ਚੀਜ਼ਾਂ ਜਿਹੜੀ ਹੈ ਉੱਥੇ ਸਾਡੇ ਫੇਰ ਜਿਹੜੇ ਮਜ਼ਦੂਰ ਹੈ, ਜਿਹੜੀ ਸਰਕਾਰ ਨੇ ਪਹਿਲੀ ਲਿਸਟ ਭੇਜੀ ਤੇਰਾਂ ਹਜ਼ਾਰ ਦੋ ਸੌ ਉਨਾਸੀ ਕਰੋੜ ਸੈਂਟਰ ਨੂੰ ਪੈਸੇ ਮੰਗੇ, ਉਹਦੇ ਵਿੱਚ ਮਜ਼ਦੂਰੀ ਦਾ ਕੋਈ ਖਾਨਾ ਹੀ ਹੈ ਨਹੀਂ। ਜਿਹੜੇ ਮਕਾਨਾਂ ਦਾ ਨੁਕਸਾਨ ਹੋਇਆ ਉਹਦਾ ਮੈਨੂੰ ਕੋਈ ਨਹੀਂ ਲੱਭਿਆ ਕੁਝ। ਐਂਡ ਅਠਾਰਾਂ ਸੌ ਅਠਵੰਜਾ ਕਰੋੜ ਜਿਹੜੇ ਉਹਨਾਂ ਨੇ ਫਸਲਾਂ ਦੇ ਖਰਾਬੇ ਵਾਸਤੇ ਮੰਗੇ ਹੈ, ਉਹ ਮੈਨੂੰ ਪਤਾ ਹੀ ਨਹੀਂ ਵੀ ਸਾਡਾ ਹਾਰਟੀਕਲਚਰ ਬਾਗ ਉਹਦੇ ਵਿੱਚ ਇੰਕਲੂਡ ਹੈ ਜਾਂ ਨਹੀਂ। ਦੂਜੀ ਗੱਲ, ਹੁਣ ਜਿਹੜਾ ਮਤਾ ਲੈ ਕੇ ਆਏ ਸੈਂਟਰਲ ਗਵਰਨਮੈਂਟ ਦੇ ਖਿਲਾਫ ਵੀ ਸਾਨੂੰ ਵੀਹ ਹਜ਼ਾਰ ਕਰੋੜ ਦਾ ਪੈਕੇਜ ਚਾਹੀਦਾ, ਨੋ ਪ੍ਰੋਬਲਮ। ਮਾਨ ਸਾਹਿਬ ਪਹਿਲੇ ਕਲੀਅਰ ਤਾਂ ਕਰ ਦੇਣ ਵੀ ਉਹ ਕਹਿੰਦੇ ਖਜ਼ਾਨੇ 'ਚ ਤਾਂ ਕਮੀ ਹੈ ਨਹੀਂ। ਚਲੋ ਹੁਣ ਕਮੀ ਆ ਗਈ ਹੋਣੀ ਹੈ, ਕੋਈ ਕੋਈ ਵੱਡੀ ਗੱਲ ਨਹੀਂ, ਪੰਜਾਬ ਨੂੰ ਪੈਸੇ ਚਾਹੀਦੇ ਹੈ, ਕੁਦਰਤ ਦੀ ਆਫਤ ਆਈ ਹੈ, ਹੜ੍ਹਾਂ ਦੀ ਤੇ ਮੀਂਹ ਦੀ ਮਾਰ ਪਈ ਹੈ, ਨੋ ਪ੍ਰੋਬਲਮ, ਬਟ ਵੀਹ ਹਜ਼ਾਰ ਕਰੋੜ ਦਾ ਵੇਰਵਾ ਤਾਂ ਦਿਓ ਵੀ ਆਹ ਵੀਹ ਹਜ਼ਾਰ ਕਰੋੜ ਕਿਸ ਚੀਜ਼ ਵਾਸਤੇ। ਬਿਲਕੁਲ ਅਸੀਂ ਪੰਜਾਬ ਨਾਲ ਖੜੇ ਆ, ਸਾਰੇ ਪੰਜਾਬ ਨਾਲ ਖੜੇ ਆ, ਪਰ ਜਦੋਂ ਸਰਕਾਰ ਦੇ ਉੱਤੇ ਇਤਬਾਰ ਹੀ ਉੱਠ ਜਾਂਦਾ, ਫਿਰ ਆਪਾਂ ਕਿਵੇਂ ਮਤਲਬ ਨਹੀਂ।
ਉਹ ਤਾਂ ਉਹ ਤਾਂ ਉਹ ਤਾਂ
ਦੂਜਾ, ਸੌਰੀ, ਇੱਕ ਲਾਸਟ ਮੈਂ ਗੱਲ ਹੈ ਵੀ ਦੂਜਾ ਕੁਐਸਚਨ, ਸਵਾਲ ਮੇਰੇ ਮਨ 'ਚ ਆਇਆ ਵੀ ਤੇਰਾਂ ਹਜ਼ਾਰ ਦੋ ਸੌ ਉਨਾਸੀ ਕਰੋੜ ਤੇ ਵੀਹ ਹਜ਼ਾਰ ਕਰੋੜ, ਹੁਣ ਵੀਹ ਹਜ਼ਾਰ ਕਰੋੜ ਐਡੀਸ਼ਨਲ ਟੂ ਤੇਰਾਂ ਹਜ਼ਾਰ ਦੋ ਸੌ ਉਨਾਸੀ, ਵੀ ਉਹ ਕਿੰਨਾ ਵੀਹ ਹਜ਼ਾਰ ਹੋਰ ਮੰਗ ਰਹੇ ਪਲੱਸ ਤੇਰਾਂ ਹਜ਼ਾਰ ਜਾਂ ਤੇਰਾਂ ਹਜ਼ਾਰ ਪਲੱਸ ਸੱਤ ਹਜ਼ਾਰ ਮੰਗ ਰਹੇ?
ਉਹ ਤਾਂ ਬਾਰਾਂ ਹਜ਼ਾਰ ਕਹਿ ਹੀ ਨਹੀਂ ਰਹੇ ਕਿ ਸਾਡੇ ਕੋਲੇ ਹੈਗਾ, ਉਹ ਤਾਂ ਕਹਿੰਦੇ ਸਾਡੇ ਕੋਲੇ ਪੰਦਰਾਂ ਸੌ ਕਰੋੜ ਰੁਪਏ ਦਾ ਹਿਸਾਬ ਪਿੱਛੇ ਜੇ ਮੁੱਖ ਮੰਤਰੀ
ਨਹੀਂ ਨਹੀਂ, ਉਹ ਉਹ ਤਾਂ ਉਹ ਤਾਂ ਉਹਦੀ ਤਾਂ ਮੈਂ ਗੱਲ ਹੀ ਨਹੀਂ ਕਰ ਰਿਹਾ ਜਿਹੜਾ ਪੈਸਾ ਲੱਭ ਨਹੀਂ ਰਿਹਾ। ਮੈਂ ਤਾਂ ਜਿਹੜਾ ਸਰਕਾਰ ਤੋਂ ਇਹਨਾਂ ਨੇ ਜਦੋਂ ਪ੍ਰਧਾਨ ਮੰਤਰੀ ਆਏ ਸੀ, Punjab ਸਰਕਾਰ ਵੱਲੋਂ ਸੈਂਟਰ ਨੂੰ ਜਿਹੜੀ ਚਿੱਠੀ ਗਈ ਸੀ ਉਹ ਗਈ ਸੀ ਤੇਰਾਂ ਹਜ਼ਾਰ ਦੋ ਸੌ ਉਨਾਸੀ ਕਰੋੜ ਦੀ ਡਿਮਾਂਡ ਜਿਹੜਾ ਉਹਨਾਂ ਨੇ ਕੀਤਾ ਸੀ। ਹੁਣ ਵੀਹ ਹਜ਼ਾਰ ਦਾ ਹੈ ਤੇ ਆਹ ਗੈਪ ਉਹ ਸੱਤ ਹਜ਼ਾਰ ਐਕਸਟਰਾ ਮੰਗ ਰਹੇ ਆ ਜਾਂ ਤੇਰਾਂ ਹਜ਼ਾਰ ਪਲੱਸ ਵੀਹ ਹਜ਼ਾਰ? ਇੱਕ ਤਾਂ ਆਹ ਸਵਾਲ ਹੈ। ਦੂਜਾ ਬਾਰਾਂ ਹਜ਼ਾਰ ਤਾਂ ਲੱਭ ਹੀ ਨਹੀਂ ਰਿਹਾ ਆਪਾਂ ਨੂੰ, ਉਹ ਤਾਂ ਕਿੱਥੇ ਗਿਆ ਕਿਸੇ ਨੂੰ ਨਹੀਂ ਪਤਾ ਬਾਰਾਂ ਹਜ਼ਾਰ ਕਰੋੜ ਕਿੱਥੇ ਗਿਆ। ਤੇ ਆਹ ਜਿਹੜੀ ਹੁਣ ਇੱਕ ਨਵੀਂ ਮੈਂ ਕੱਲ ਤੋਂ ਚਰਚਾ ਵੇਖ ਰਿਹਾ ਸੀ,
ਤੇ ਇਹ ਵੀ ਕਹਿੰਦੇ ਆ ਕਿ ਜੇ ਸਾਨੂੰ ਸੈਂਟਰ ਗਵਰਨਮੈਂਟ ਸਾਡਾ ਹੀ ਸੱਠ ਸੱਠ ਹਜ਼ਾਰ ਕਰੋੜ ਰੁਪਏ ਦੇ ਦੇਵੇ ਤਾਂ ਸਾਨੂੰ ਮੰਗਣ ਦੀ ਲੋੜ ਹੀ ਨਹੀਂ, ਅਸੀਂ ਨਹੀਂ ਮੰਗਦੇ, ਤੁਸੀਂ ਸਾਡਾ ਉਹ ਦੇ ਦਿਓ, ਅਸੀਂ Punjab ਸੰਭਾਲ ਲਾਂਗੇ।
ਹੁਣ ਉਹ ਦੇਖੋ ਤੇਰਾਂ ਹਜ਼ਾਰ, ਵੀਹ ਹਜ਼ਾਰ, ਸੱਠ ਹਜ਼ਾਰ, ਕਿਹਦੀ ਗੱਲ ਮੰਨੀ ਹੈ? ਕਿਹਦੀ ਗੱਲ ਮੰਨਾਂ ਮੈਂ? ਤੇਰਾਂ ਹਜ਼ਾਰ ਮੰਨਾਂ, ਵੀਹ ਹਜ਼ਾਰ ਮੰਨਾਂ ਜਾਂ ਸੱਠ ਹਜ਼ਾਰ ਮੰਨਾਂ? ਤੇ ਜਦੋਂ ਮਤੇ ਦੇ ਵਿੱਚ ਵੀਹ ਹਜ਼ਾਰ ਹੈ, ਉਹ ਕਹਿ ਸੱਠ ਹਜ਼ਾਰ ਰਹੇ, ਤੇ ਜਾਂ ਤਾਂ ਮਤੇ ਦੇ ਵਿੱਚ ਪਾ ਦਿਓ
ਨਹੀਂ, ਸੱਠ ਹਜ਼ਾਰ ਤਾਂ ਉਹ ਕਹਿ ਰਹੇ ਆ ਜਿਹੜਾ ਰੁਕਿਆ ਹੋਇਆ, ਚਾਹੇ ਉਹ ਚਾਹੇ ਉਹ ਆਰਡੀਐਫ ਹੋਵੇ, ਚਾਹੇ ਹੋਰ ਫੰਡਸ ਜੀਐਸਟੀ ਹੋਵੇ, ਜੀਐਸਟੀ ਵੀ ਕਹਿੰਦੇ ਨੇ ਬਹੁਤ ਸਾਰਾ ਰੁਕਿਆ, ਟੋਟਲ ਸੱਠ ਹਜ਼ਾਰ।
ਤੇ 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 ਇਕੱਠਾ ਹੀ ਪਾ ਦਿਓ ਨਾ, ਇਕੱਠਾ ਹੀ ਪਾ ਦਿਓ। ਹੁਣ ਹਰ ਬੰਦੇ ਦੇ ਮਨ 'ਚ ਸਵਾਲ ਤਾਂ ਆ ਹੀ ਗਿਆ ਵੀ ਯਾਰ ਮੰਗ ਕੀ ਰਹੇ ਹੋ? ਲੈਟਸ ਸੇ ਮੈਂ ਤੁਹਾਨੂੰ ਇੱਕ ਦਿਨ ਕਹਾਂ ਮੈਨੂੰ ਦਸ ਹਜ਼ਾਰ ਦੇ ਦਿਓ, ਮੈਂ ਦੂਜੇ ਦਿਨ ਤੁਹਾਨੂੰ ਕਹਾਂ ਵੀਹ ਹਜ਼ਾਰ ਦੇ ਦਿਓ, ਤੀਜੇ ਦਿਨ ਕਹਾਂ ਵੀ ਦੇਣੇ ਨੇ ਪੰਜਾਹ ਹਜ਼ਾਰ ਹੈ, ਤੇ ਫਿਰ ਤੁਹਾਡੇ ਮਨ 'ਚ ਵੀ ਆਊਗਾ, ਲੋਕਾਂ ਦੇ ਵੀ ਆਊਗਾ ਵੀ ਆਹ ਸੰਦੀਪ ਭਾਲਦਾ ਕੀ ਹੈ। ਸੋ ਇੱਕ ਤਾਂ ਕਲੈਰਿਟੀ ਆ ਜੇ। ਦੂਜਾ ਸੋਲਾਂ ਸੌ ਕਰੋੜ ਦਾ ਹੁਣ ਇੱਕ ਮੈਂ ਵੇਖ ਰਿਹਾ ਸੀ ਇਸ਼ੂ ਜਿਹਾ ਬਣਿਆ ਹੋਇਆ, ਉਹ ਜਿੰਨੀ ਕੁ ਮੇਰੇ ਸਮਝ ਲੱਗੀ, ਜਦੋਂ ਸੈਂਟਰਲ ਗਵਰਨਮੈਂਟ ਦੀ ਟੀਮਾਂ ਆਈ ਸੀ, ਜ਼ਮੀਂਦਾਰਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਲੋਕ ਉਹਨਾਂ ਨੂੰ ਕਹਿ ਰਹੇ ਸੀ ਜੀ ਜਿਹੜਾ ਮੁਆਵਜ਼ਾ ਤੁਸੀਂ ਭੇਜੋ ਸਾਡੇ ਖਾਤਿਆਂ 'ਚ ਪਾਇਆ ਜੇ, ਕਿਉਂਕਿ ਸਾਨੂੰ ਸਰਕਾਰ ਦੇ ਉੱਤੇ ਇਤਬਾਰ ਨਹੀਂ ਹੈ। ਸਰਕਾਰ ਨੂੰ ਇਸ ਗੱਲ ਦੀ ਤਹਿਕੀਕਾਤ ਕਰਨੀ ਚਾਹੀਦੀ ਹੈ ਵੀ ਲੋਕਾਂ ਦਾ, ਆਮ ਆਦਮੀ ਦੀ ਸਰਕਾਰ ਤੇ ਆਮ ਆਦਮੀ ਕਹਿ ਰਿਹਾ ਸੀਗਾ ਵੀ ਸਾਨੂੰ ਡਾਇਰੈਕਟ ਪਾਓ, ਕਿਤੇ ਪੈਸੇ ਖੁਰਦ ਫੁਰਦ ਨਾ ਹੋ ਜਾਣ। ਸਰਕਾਰ ਨੂੰ ਸੋਚਣਾ ਇਸ ਬਾਰੇ ਚਾਹੀਦਾ ਹੈ।
ਠੀਕ ਹੈ, ਤਾਂ ਸਿੱਧੇ ਤੌਰ ਤੇ ਸਵਾਲ ਬਹੁਤ ਸਾਰੇ ਸੰਦੀਪ ਜਾਖੜ ਹੋਰਾਂ ਨੇ ਕਰਤੇ ਕਿ ਇੱਕ ਤਾਂ ਫੰਡਸ ਨੂੰ ਲੈ ਕੇ ਹੀ ਹੈ ਕਿ ਫੰਡਸ ਕਿੰਨੇ ਚਾਹੀਦੇ ਆ, ਕੀ ਡਿਮਾਂਡ ਹੈ, ਤੇਰਾਂ ਹਜ਼ਾਰ ਦੀ ਕਰੋੜ ਦੀ ਡਿਮਾਂਡ ਹੈ ਤੇ ਨਾਲ ਉਹ ਕਹਿੰਦੇ ਨੇ ਕਿ ਵੀਹ ਹਜ਼ਾਰ ਕਰੋੜ ਵੀ ਕਿਹਾ ਜਾ ਰਿਹਾ। ਫਿਲਹਾਲ ਇਹਦੇ ਇਸ ਮਸਲੇ ਤੇ ਜਿਹੜੀ ਹੈ ਉਹ ਪੋਲਿਟਿਕਸ ਵੀ ਹੋ ਰਹੀ ਹੈ ਤੇ ਦੂਜੇ ਪਾਸੇ ਲੋਕ ਇਸ ਗੱਲ ਦੀ ਉਡੀਕ ਕਰ ਰਹੇ ਹੈ ਕਿ ਲੋਕਾਂ ਤੱਕ ਜਿਹੜਾ ਇਹ ਫਾਇਦਾ ਹੈ ਉਹ ਕਿਵੇਂ ਤੇ ਕਿੰਨਾ ਪਹੁੰਚੇ। ਲੋਕ ਕਹਿੰਦੇ ਨੇ ਕਿ ਸਲੈਬਾਂ ਵਧਾ ਦਿਓ, ਸਾਨੂੰ ਜਿੰਨਾ ਸਾਡਾ ਖਰਾਬਾ ਹੋਇਆ ਹੈ ਉਹ ਸਾਨੂੰ ਪ੍ਰੋਪਰ ਮਿਲਣਾ ਚਾਹੀਦਾ, ਤਿੰਨ ਫਸਲਾਂ ਖਰਾਬ ਹੋ ਗਈਆਂ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਅੱਜ ਸੈਸ਼ਨ ਥੋੜੀ ਦੇਰ ਚ ਸ਼ੁਰੂ ਹੋਣ ਵਾਲਾ ਹੈ, ਉਸ ਦੇ ਵਿੱਚ ਕਿਸ ਤਰ੍ਹਾਂ ਵਿਚਾਰਿਆ ਜਾਂਦਾ ਹੈ ਦੇਖਣਾ ਲਾਜ਼ਮੀ ਰਹੇਗਾ।